ਦੇਰ ਰਾਤ ਤਸਵੀਰਾਂ ਤੁਹਾਨੂੰ ਜਲੰਧਰ ਦੇ ਭਾਰਗੋ ਕੈਂਪ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਵਿਵਾਦ ਹੋਇਆ ਔਰ ਦੇਖ ਸਕਦੇ ਘਰ ਦੇ ਬਾਹਰ ਕਾਫੀ ਪਥਰਾਵ ਹੋਇਆ, ਇੱਟਾਂ ਜਿਹੜੀਆਂ ਚੱਲੀਆਂ ਨੇ ਇੱਥੇ। ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸ਼ਾਰਦਾ ਜੀ।
ਕੀ ਹੋਇਆ ਕੀ ਹੈ ਜੀ?
ਹੋਇਆ ਕੀ ਹੈ ਵੀ ਸਾਡੇ ਮੁੰਡੇ ਦੀ ਕਿਸੇ ਜਨਾਨੀ ਵਿਆਹੀ ਨਾਲ ਪਤਾ ਨਹੀਂ ਗੱਲਬਾਤ ਹੈ ਕਿ ਨਹੀਂ ਹੈ, ਉਹ ਅਸੀਂ ਨਹੀਂ ਕਹਿੰਦੇ। ਅੱਜ ਉਹਦੀ ਮਾਂ ਵੀ ਆਈ ਹੈ ਦੁਪਹਿਰੀ, ਸਾਨੂੰ ਕਹਿ ਕੇ ਗਈ, ਮੇਰੀ ਕੁੜੀ ਨੂੰ ਤੁਸੀਂ ਰੱਖ ਲਓ, ਮੈਂ ਇਹਦੀ ਕੋਰਟ ਮੈਰਿਜ ਕਰਵਾਉਣੀ ਆ, ਮੈਂ ਆਪਣੇ ਜਵਾਈ ਕੋਲ ਲਗਾ ਲੈਣੀ ਆ।
ਮੁੰਡਾ ਦਿੰਨੀ ਆ 5 ਸਾਲ ਦਾ।
ਮੁੰਡਾ ਨਾਲ 5 ਸਾਲ ਦਾ, ਤੈਨੂੰ ਰੱਖਣਾ ਪੈਣਾ, ਸਾਡੇ ਮੁੰਡੇ ਵੱਲੋਂ ਕਹਿੰਦੇ ਉਹਨੂੰ ਰੱਖਣਾ ਪੈਣਾ। ਅਸੀਂ ਤਾਂ ਕਿਸੇ ਦਾ ਮੁੰਡਾ ਅਸੀਂ ਕਿਉਂ ਰੱਖੀਏ?
ਨਹੀਂ, ਵਿਆਹੀ ਹੈ ਕੁੜੀ ਉਹ?
ਕੁੜੀ ਵਿਆਹੀ ਹੈ, 5 ਸਾਲ ਦਾ ਉਹਦਾ ਬੇਟਾ ਹੈ।
5 ਸਾਲ ਦਾ ਮੁੰਡਾ ਹੈ।
ਅੱਛਾ, ਆਲਰੇਡੀ ਪਹਿਲਾਂ ਹੀ ਮੈਰਿਡ ਆ ਉਹ?
ਹਾਂ, ਉਹ ਮੈਰਿਡ ਹੈ, ਉਹ ਹੈਗੀ।
ਤੇ ਤੁਹਾਡਾ ਲੜਕਾ?
ਸਾਡਾ ਕੁਆਰਾ ਹੈ, 18 ਸਾਲ ਦਾ, 19 ਸਾਲਾਂ ਦਾ।
ਤੇ ਹੁਣ ਕੀ ਹਮਲਾ ਕਰਕੇ ਗਏ ਨੇ?
ਹੁਣ ਹਮਲਾ ਕਰਕੇ ਗਏ ਨੇ ਸਾਡੇ।
ਨਹੀਂ, ਪਹਿਲਾਂ ਆਉਣ ਜਾਣ ਹੈ ਤੁਹਾਡੇ ਘਰ ਉਹਨਾਂ ਦਾ?
ਬਿਲਕੁਲ ਨਹੀਂ। ਅੱਜ ਉਹਦੀ ਮਾਂ ਆਈ ਹੈ, ਮੈਂ ਵੀ ਆਈ ਹਾਂ ਆਪਣੀ ਮਾਤਾ ਦਾ ਪਤਾ ਲੈਣ। ਮੇਰੀ ਮਾਤਾ ਬਿਮਾਰ ਬਹੁਤ ਜ਼ਿਆਦਾ, ਮੈਂ ਪਤਾ ਲੈਣ ਆਈ ਹਾਂ।
ਦੇਖੋ ਕਿੱਦਾਂ ਇੱਟਾਂ ਰੋੜੇ।
ਵੇ ਉਹ ਆਣ ਕੇ ਸਿੱਧੀ ਕਹਿੰਦੀ ਹੈ ਵੀ ਮੈਂ ਆਪਣੀ ਕੁੜੀ ਦੀ ਕੋਰਟ ਮੈਰਿਜ ਕਰਾਉਣੀ ਤੁਹਾਡੇ ਮੁੰਡੇ ਦੇ ਨਾਲ। ਅਸੀਂ ਕਿਹਾ ਅਸੀਂ 5 ਸਾਲ ਦਾ ਬੱਚਾ ਦਾਜ 'ਚ ਨਹੀਂ ਲੈਣਾ, ਤੂੰ ਉੱਥੇ ਹੀ ਭੇਜ ਜਿੱਥੇ ਵਿਆਹੀ ਦੀ ਹੈ।
ਨਹੀਂ, ਹਮਲੇ ਦਾ ਕਾਰਨ ਕੀ ਹੈ ਮੇਨ ਕੀ ਜਿਹੜਾ?
ਕਾਰਨ ਇਹ ਜੀ, ਮੇਰੀ ਕੁੜੀ ਨੂੰ ਇਹਨੇ ਬਰਬਾਦ ਕੀਤਾ।
ਬਰਬਾਦ ਕੀਤਾ ਹੈ, ਦੁਖੀ ਰੱਖੋ।
ਹਾਂਜੀ, ਤੁਸੀਂ ਰੱਖੋ।
ਨਹੀਂ, ਉਹ ਇੱਥੇ ਲਾਗੇ ਛਾਗੇ ਰਹਿੰਦੇ ਕਿਤੇ?
ਲਾਗੇ ਰਹਿੰਦੇ, ਪਿੱਛੇ ਨਾਲ ਹੀ ਜੀ।
ਠੀਕ ਹੈ, ਤੇ ਉਹਨਾਂ ਦੇ ਹਸਬੰਡ ਨਹੀਂ ਰੋਕਦੇ ਕਿੱਦਾਂ?
ਉਹ ਤਾਂ ਹਸਬੈਂਡ ਸਾਡੇ ਨਾਲ ਝਗੜਾ ਕਰਕੇ ਗਿਆ।
ਅੱਛਾ, ਉਹਦਾ ਹਸਬੰਡ ਹੀ ਕਰਕੇ ਗਿਆ।
ਹਾਂਜੀ।
ਪਰ ਉਹਨੇ ਆਪਣੀ ਵਾਈਫ ਨੂੰ ਨਹੀਂ ਸਮਝਾਇਆ ਜਾਂ?
ਉਹਦੇ ਨਾਲ ਕੇਸ ਲਾਇਆ ਹੈ ਉਹਨੇ। ਘਰ ਵਾਲੀ ਨਾਲ ਕੇਸ ਲਾਇਆ ਹੈ। ਕੇਸ ਲਾ ਕੇ ਵੀ ਸਾਡੇ ਨਾਲ ਹਮਲਾ ਕਰਕੇ ਗਿਆ।
ਠੀਕ ਹੈ, ਤੇ
ਤਿੰਨ ਚਾਰ ਵਾਰੀ ਆਣ ਕੇ ਹਮਲਾ ਕੀਤਾ ਉਹਨੇ ਸਾਡੇ ਨਾਲ।
ਤੇ ਪਹਿਲਾਂ ਵੀ ਕੋਈ ਬੈਠ ਕੇ ਗੱਲ ਹੋਈ ਕਦੀ ਥਾਣੇ ਥੂਣੇ ਪਹਿਲਾਂ ਵੀ ਗਏ?
ਬੈਠ ਕੇ ਥਾਣੇ ਨਹੀਂ ਹੋਈ, ਵਕੀਲ ਦੇ ਕੋਲ ਹੋਇਆ, ਸਾਡੇ ਸਭ ਲੇਖਾ ਲਿਖਾਈ ਹੋਇਆ, ਸਭ ਲੇਖਾ ਲਿਖਾਈ ਹੋਈ।
ਅਸੀਂ ਤਿੰਨੇ ਹੀ ਥੱਲੇ ਨਨਾਣ ਭਰਜਾਈ।
ਆ।
ਨਹੀਂ, ਜਿਹੜੇ ਜਿਨ੍ਹਾਂ ਨਾਲ ਗੱਲਬਾਤ ਸੀਗੀ, ਉਹ ਜਿਹੜੇ ਕਹਿ ਰਹੇ ਹੋ?
ਉਹ ਨਹੀਂ ਘਰ ਹੈਗਾ ਸੀ।
ਉਹ ਨਹੀਂ ਘਰ ਹੈਗੇ ਜੀ। ਮੈਂ ਉਹਨਾਂ ਦਾ ਵੱਡਾ ਭਰਾ, ਉਹ ਮੇਰਾ ਛੋਟਾ ਭਰਾ ਹੈ।
ਅੱਛਾ।
ਉਹ ਘਰੇ ਨਹੀਂ ਹੈਗੇ ਤੇ ਇਹ ਇੱਟਾਂ ਚਲਾ ਗਏ ਆ। ਦੇਖੋ ਕਿੰਨੀਆਂ ਇੱਟਾਂ ਰੋੜੇ ਖਿਲਾਰੇ, ਗਾਲਾਂ ਕਿੰਨੀਆਂ ਕੱਢੀਆਂ।
ਤੇ ਕਿੰਨੇ ਭਾਜੀ, ਕਿੰਨੀ ਕਦੋਂ ਤੋਂ ਗੱਲਬਾਤ ਆ ਉਹਨਾਂ ਦੀ ਚੱਲਦੀ ਆ ਆਪਸ ਚ?
ਹੈਗੀ ਸਰ ਇਹਨੂੰ।
ਪਤਾ ਨਹੀਂ ਭਰਾਵਾ, ਸਾਨੂੰ ਤਾਂ ਹੁਣੇ ਹੀ ਪਤਾ ਲੱਗਾ ਥੋੜੀ ਦੇਰ ਦਾ, ਕੀ ਗੱਲਾਂ ਨੇ ਬੱਚਿਆਂ ਦਾ ਨਹੀਂ ਪਤਾ ਲੱਗਦਾ। ਬੱਚੇ ਆਪਣੇ ਮਾਪਿਓ ਵਾਸਤੇ ਚੰਗੇ ਹੀ
ਨਹੀਂ, ਘਰੇ ਆ ਕੇ ਜਿੱਦਾਂ ਕੋਈ ਗੱਲਬਾਤ ਦੱਸੀ ਉਹਨੇ ਕਿ ਮੇਰੀ
ਹੁੰਦੇ। ਉਹਦੀ ਮਾਂ ਦੱਸ ਕੇ ਗਈ ਸਾਨੂੰ।
ਇਹ ਦੇਖੋ ਸਰ।
ਲਾਈਟ ਬੰਦ ਕਰੀ।
ਲਾਈਟ ਪਿੱਛੇ ਕਰ ਲਓ ਤੁਸੀਂ।
ਚਲੋ, ਗਾਲਾਂ ਨਾ ਭਾਈ ਦਿਖਾਓ।
ਨਹੀਂ, ਇਹ ਹੁਣ
ਕਰਾ ਦਿਖਾ ਦੇਣਾ ਸਾਰਾ।
ਇਹ ਅੱਜ ਦੀ ਹੈ ਹੁਣ ਵੀਡੀਓ?
ਹੁਣ ਕਿੰਨੇ ਵਜੇ ਦੀ ਗੱਲ ਹੈ? 11:30, 12 ਦੀ।
ਤੇ ਅੱਗੇ ਕਦੀ ਉਹ ਲੜਕੀ ਦੇ ਨਾਲ ਤੁਹਾਡਾ ਕਦੀ ਹੋਇਆ ਹੋਵੇ ਵਿਵਾਦ?
ਲੜਕੀ ਸਾਡੇ ਘਰ ਕੱਲ ਵੀ ਆਈ ਹੈ।
ਕੱਲ ਵੀ ਆਈ ਹੈ।
ਅੱਛਾ।
ਅੱਜ ਉਹਦੀ ਮਾਂ ਆਈ ਹੈ।
ਆਪਾਂ ਕਿ ਨਹੀਂ ਰੱਖਣਾ।
ਅਸੀਂ ਕਿਹਾ ਵੀ ਅਸੀਂ ਸਾਡਾ ਮੁੰਡਾ ਕੁਆਰਾ ਹੈ, ਅਸੀਂ ਨਹੀਂ ਰੱਖਣਾ, ਉਹ ਵਿਹਲਾ ਫਿਰਦਾ ਹੈ, ਵਿਹਲਾ ਉਹਨੂੰ ਕੀ ਖਵਾਏਗਾ?
ਇਹ ਕਿ ਸਾਡਾ ਮੁੰਡਾ ਬੱਚਾ ਹੈ।
ਅਸੀਂ ਬੇਦਖਲ ਕਰ ਦੇਣਾ ਹੈ। ਅਸੀਂ ਇਹ ਕਿਹਾ ਸੀ ਬੇਦਖਲ ਕਰ ਦੇਣਾ।
ਨਹੀਂ, ਜੇ ਉਹਦੇ ਘਰ ਵਾਲੇ ਦਾ ਉਹਦੇ ਨਾਲ ਕੇਸ ਚੱਲ ਰਿਹਾ, ਪਰ ਡਿਵੋਰਸ ਹੋਇਆ ਥੋੜਾ ਹਜੇ ਤੇ
ਹੋਇਆ ਥੋੜਾ, ਉਹ ਕਹਿੰਦੀ ਮੈਂ ਆਪਣੇ ਜਵਾਈ ਕੋਲ ਲਿਖਾ ਕੇ ਲੈ ਲਾਂਗੀ।
ਤੇ ਤੁਹਾਡਾ ਜੋ ਲੜਕਾ ਉਹ ਰਜਾਮੰਦ ਆ?
ਕੌਣ?
ਰਜਾਮੰਦ ਨਹੀਂ ਹੈ, ਪਰ ਜਦੋਂ ਉਹਨੂੰ ਮਜਬੂਰੀ ਕਰਦੀ ਹੈ ਐਦਾਂ, ਉਹਨੇ ਤੇਰੇ ਕਰਕੇ ਛੱਡਿਆ ਫਲਾਂ, ਉਹ ਕਦੀ ਤਾਂ ਸਾਨੂੰ ਕਹਿ ਦਿੰਦਾ ਕੋਈ ਨਹੀਂ ਮੈਂ ਰੱਖ ਲਾਂਗਾ, ਕਦੀ ਕਹੇਗਾ ਮੈਂ ਨਹੀਂ ਕਰਨਾ।
ਕਿਉਂਕਿ ਜੇ ਇਦਾਂ ਦੀ ਕੋਈ ਗੱਲ ਆ, ਉਹ ਬਹਿ ਕੇ ਵੀ ਹੁੰਦੀ ਹੈ, ਪਰ ਲੜਾਈ ਝਗੜੇ ਦੇ ਨਾਲ
ਉਹ ਨਸ਼ਾ ਕਰਕੇ ਮਾਰ ਕੇ ਗਿਆ ਨਾ।
ਉਹ ਨਸ਼ਾ ਕਰਕੇ ਕਰਕੇ ਗਿਆ।
ਨਸ਼ਾ ਕਰਦਾ।
ਇਹ ਕਿੰਨੇ ਕੁ ਵਜੇ ਦੀ ਗੱਲ ਹੈ ਜਿਹੜਾ ਹਮਲਾ ਹੋਇਆ?
ਇਹ 11:30।
11:30 ਵਜੇ।
ਤੇ ਹਮਲਾ ਕੀਤਾ ਕਿਹਦੇ ਵੱਲੋਂ, ਮਤਲਬ ਉਹ ਲੜਕੇ ਵੱਲੋਂ ਕੀਤਾ ਕਿ ਇਕੱਲੇ?
ਹੁਣ ਨਹੀਂ ਆਈ ਨਾਲ, ਕੱਲ ਸਾਡੇ ਘਰ ਸ਼ਾਮੀ ਆਈ ਹੈ।
ਤੇ ਅੱਜ ਹਮਲਾ ਉਹਦੇ ਘਰ ਵਾਲੇ ਵੱਲੋਂ ਕੀਤਾ ਗਿਆ?
ਮਾਂ ਆਈ ਹੈ।
ਕੀ ਕਹਿ ਕੇ ਰਿਹਾ ਸੀਗਾ ਉਹ?
ਘਰ ਵਾਲਾ ਹੀ ਗਾਲਾਂ ਕੱਢਦਾ ਪਿਆ ਸੀਗਾ, ਗਾਲਾਂ ਗੰਦੀਆਂ ਕੱਢ ਕੇ ਗਿਆ, ਇੱਟਾਂ ਰੋੜੇ ਮਾਰ ਕੇ ਗਿਆ।
ਸਾਡੇ ਭਰਾ ਨੂੰ ਗਾਲਾਂ ਕੱਢ ਗਿਆ, ਇੱਟਾਂ ਰੋੜੇ।
ਵੰਸ਼, ਤੇਰੀ ਮਾਂ ਨੂੰ, ਤੇਰੀ ਭੈਣ ਨੂੰ, ਤੇਰੇ ਫਲਾਂ ਨੂੰ ਕਿਹੜੀਆਂ ਗਾਲਾਂ ਕੱਢ ਕੇ ਆਂਦੀਆਂ ਨੇ ਦੱਸੀਏ ਅਸੀਂ ਗੰਦੀਆਂ। ਅਸੀਂ ਤਾਂ ਜਨਾਨੀਆਂ ਹੀ ਕਿਹੜੀਆਂ ਗਾਲਾਂ ਕੱਢ ਕੇ ਦੱਸੀਏ?
ਅਸੀਂ ਨਿਕਲੇ ਨਹੀਂ ਬਾਹਰ।
ਅਸੀਂ ਅੰਦਰੋਂ ਬਾਹਰ ਦਰਵਾਜ਼ਾ ਨਹੀਂ ਖੋਲਿਆ।
ਨਹੀਂ ਮਾਤਾ ਜੀ, ਪਹਿਲੇ ਲੜਕੇ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤੁਸੀਂ ਪਹਿਲਾਂ ਕਦੀ?
3 ਦਿਨ ਹੋ ਗਏ ਮੇਰੇ ਘਰ ਕਲੇਸ਼ ਪਾਇਆ।
ਕਿ ਉਹ ਵਿਆਹਿਆ ਵਾ?
ਕਿਉਂਕਿ ਲੜਕਾ ਵੀ ਤੁਹਾਡਾ ਨਾ ਇਦਾਂ ਕਰੇ ਜਾਂ ਕਿਸੇ ਦੀ, ਉਹਨੂੰ ਵੀ ਦੇਖਣਾ ਚਾਹੀਦਾ ਕਿ ਅਗਲੇ ਮੈਰਿਡ ਹੈ ਜਾਂ ਕਿੱਦਾਂ।
ਅਸੀਂ ਤਾਂ ਮਜਬੂਰ ਕਰਦੀ ਹੈ ਉਹਨੂੰ।
ਉਹਨੂੰ ਮਜਬੂਰ
ਨਹੀਂ, ਜੇ ਤੁਸੀਂ ਕਹਿ ਰਹੇ ਹੋ ਕਿ ਕੇਸ ਉਹਦਾ ਆਪਸ ਚੱਲ ਰਿਹਾ, ਫਿਰ ਉਹਨੂੰ ਕਿਸ ਗੱਲ ਦਾ ਗੁੱਸਾ ਲੱਗਾ ਕਿ ਉਹ ਫਿਰ ਕਿਉਂ ਆਇਆ ਇੱਥੇ?
ਉਹ ਤੇ ਉਹਨੂੰ ਪਤਾ ਹੋਵੇ ਕਿਉਂ ਆਇਆ।
ਉਹਨੂੰ ਪਤਾ ਹੋਵੇ।
ਉਹ ਉਹਨੂੰ ਪਤਾ।
ਤੇ ਜਿਹੜਾ ਉਹਨਾਂ ਦਾ ਕੇਸ ਡਿਵੋਰਸ ਦਾ ਲੱਗਾ ਹੋਇਆ ਉਹਨਾਂ ਦਾ?
ਹੁਣ ਫਿਲਹਾਲ ਉਹ ਇਕੱਠੇ ਜਾਂਦੇ ਮੈਂ ਦੋਨੋਂ ਜੀ।
ਫਿਰ ਤਾਂ ਫਿਰ ਉਹਨਾਂ ਦੀ ਆਪਸੀ ਹੋਊਗੀ ਨਾ।
ਮਤਲਬ ਉਹ ਆਪਸ ਚ ਇਕੱਠੇ ਹੋ ਗਏ ਤੇ ਇੱਧਰ ਹਮਲਾ ਕਰ ਗਏ।
ਇੱਧਰ ਹਮਲਾ ਕਰ ਦਿੱਤਾ।
ਤੇ ਤੁਹਾਡੇ ਬੇਟੇ ਨਾਲ, ਬੱਚੇ ਨਾਲ ਗੱਲ ਹੋਈ ਆ ਲੜਕੇ ਨਾਲ?
ਸਾਡੇ ਬੱਚੇ ਨਾਲ ਜੰਮੂ ਇਸ ਤੇ ਕੀਤਾ ਹੀ ਨਹੀਂ ਅੱਧੀ ਰਾਤ।
ਅੱਛਾ, ਲੜਕਾ ਜੰਮੂ ਗਿਆ।
ਹਾਂਜੀ।
ਨਹੀਂ, ਉਹਨਾਂ ਨੂੰ ਪੁੱਛਿਆ ਨਹੀਂ ਕਿ ਉਹਦਾ ਫੋਨ ਵਗੈਰਾ ਆਇਆ ਲੇਡੀਜ਼ ਦਾ ਜਾਂ ਨਹੀਂ ਆਇਆ, ਜੇ ਸਾਡੇ ਘਰੇ ਹਮਲਾ ਹੋਇਆ, ਉਹਨੂੰ ਤੁਸੀਂ ਦੱਸਿਆ?
ਅਸੀਂ ਉਹਨੂੰ ਨਹੀਂ ਦੱਸਿਆ।
ਲੜਕੇ ਆਪਣੇ ਨੂੰ ਦੱਸਿਆ ਤੁਸੀਂ ਹਮਲਾ ਹੋਇਆ?
ਗੱਲ ਕੀਤੀ ਮਾੜੀ ਮੋਟੀ, ਉਹਦੀ ਮਾਂ ਆਈ ਹੈ, ਸਾਨੂੰ ਦਬਾਅ ਪਾ ਕੇ ਗਈ ਹੈ ਸਾਨੂੰ।
ਤੇ ਇਹ ਸਾਰਾ ਜਿਹੜਾ ਗੱਲਬਾਤ ਦਾ ਰਿਲੇਸ਼ਨ ਕਦੋਂ ਤੋਂ ਚੱਲ ਰਿਹਾ ਲੜਕੇ ਦਾ?
ਪਤਾ ਹੀ ਨਹੀਂ ਹੈਗਾ ਸਾਨੂੰ ਭਾਜੀ, ਹੁਣ ਫੋਨ 'ਚ ਕੀ ਪਤਾ ਲੱਗਦਾ।
ਇਹ ਲੇਸ਼ਨ ਦਾ ਸਾਨੂੰ ਨਹੀਂ ਪਤਾ ਭਾਜੀ ਐਸਾ ਚੀਜ਼ਾਂ ਸਾਨੂੰ
ਨਹੀਂ, ਲੜਕੇ ਨੂੰ ਪੁੱਛਿਆ ਨਹੀਂ ਤੁਸੀਂ ਕਿ ਇਹ ਲੜਕੀ ਕੌਣ ਆ ਜਾਂ ਕਿੱਦਾਂ?
ਪੁੱਛਿਆ ਹੋਇਆ ਵੇ, ਅਸੀਂ ਪੁੱਛਿਆ ਹੋਇਆ ਵੇ, ਸਾਰਾ ਪੁੱਛਿਆ ਵੇ।
ਤੁਸੀਂ ਕਹਿ ਰਹੇ ਹੋ ਨਾ ਕੱਲ ਵੀ ਆਈ ਸੀਗੀ ਉਹ।
ਪਰ ਗੱਲਬਾਤ ਹੋਏਗੀ ਵੀ, ਆਪਾਂ ਕਮਾਣ ਲੈਣਾ ਮੁੰਡਾ ਸਾਡਾ, ਮੁੰਡਿਆਂ ਦਾ ਕੀ ਹੈ?
ਹੋਏਗੀ ਵੀ ਉਹਦੀ ਖਲਾਸੀ ਨਹੀਂ ਛੱਡਣੀ।
ਮੁੰਡੇ ਦੇ ਨਾਂ ਤੋਂ ਜਨਾਨੀ ਨੂੰ ਛੱਡਣਾ ਚਾਹੀਦਾ। ਮੇਰਾ ਬੰਦਾ, ਮੇਰਾ ਬੱਚਾ 5 ਸਾਲ ਦਾ, ਇਹ ਕਿਉਂ ਖਲਾਸੀ ਛੱਡਦੀ?
ਕੱਲ ਵੀ ਮੇਰੇ ਘਰ ਆਈ ਹੈ, ਅੱਜ ਮਾਂ ਵੀ ਆਈ ਹੈ,
ਕੱਲ ਨੂੰ ਸਾਡੇ ਘਰ ਆ ਗਈ, ਮੈਂ ਆ ਗਈ, ਮੈਂ ਨਹੀਂ ਜਾਣਾ।
ਤੇ ਕੀ ਹੁਣ ਮੰਗ ਕੀ ਹੈ ਤੁਹਾਡੀ ਮੇਨ?
ਮਾਂ ਵੀ ਆਈ ਹੈ।
ਸਾਡੀ ਮੰਗ ਹੈ ਸਾਡੇ ਨਾਲ ਕੋਈ ਕੁਛ ਨਾ ਕਰ, ਲਿੰਕ ਨਹੀਂ ਹੈਗਾ ਸਾਡਾ, ਸਾਨੂੰ ਨਾ ਤੰਗ, ਸਾਡੇ ਘਰ ਇੱਟਾਂ ਨਾ ਮਾਰਨ।
ਸਾਡਾ ਕੋਈ ਨਹੀਂ ਹੈਗਾ, ਸਾਡੇ ਬੱਚੇ ਨਾਲ ਤੰਗ ਕਰੇ, ਸਾਡੇ ਘਰ ਨਾਲ।
ਨਹੀਂ, ਇੱਟਾਂ ਜਿੱਦਾਂ ਮਾਰੀ ਕਿ ਸੱਟ ਪੇਟ ਵੀ ਆਈ ਕਿਸੇ ਦੇ?
ਨਹੀਂ, ਅੱਗੇ ਕਦੀ ਉਹਨਾਂ ਨੇ ਬਹਿ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੁਹਾਡੇ ਨਾਲ ਜਾਂ
ਨਹੀਂ ਨਹੀਂ
ਨਹੀਂ ਕੀਤੀ ਏ, ਕੀਤੀ ਇੱਕ ਵਾਰੀ ਲਿਖਾ ਲਿਖਾਈ ਹੋਈ ਹੈ, ਸਭ ਕੁਝ ਹੋਇਆ।
ਸਿੱਧੇ ਹੀ ਉਹਨਾਂ ਨੇ ਹਮਲਾ ਹੀ ਕਰਤਾ ਵਾ? ਜਦੋਂ ਕੱਲ ਲੜਕੀ ਇੱਥੇ ਆਈ ਸੀਗੀ, ਕੱਲ ਕੀ ਹੋਇਆ ਸੀਗਾ?
ਕੱਲ ਹੋਇਆ ਵੀ ਮੈਂ ਵੰਸ਼ ਦੇ ਨਾਲ ਹੀ ਰਹਿਣਾ।
ਅੱਛਾ, ਲੜਕਾ ਤੁਹਾਡਾ ਇੱਥੇ ਸੀਗਾ ਉਦੋਂ?
ਨਹੀਂ।
ਲੜਕੇ ਦਾ ਨਾਮ ਵੰਸ਼ ਹੈ ਭਾਈ।
ਆਹੋ, ਵੰਸ਼ ਇੱਥੇ ਸੀਗਾ ਜਦੋਂ ਕਹਿੰਦੀ ਨਹੀਂ,
ਨਹੀਂ ਜੀ ਨਹੀਂ, ਇਕੱਲੀ ਸੀ ਉਹ, ਅਸੀਂ
ਨਹੀਂ ਹੈਗਾ ਸੀ, ਮੈਂ ਆਈ ਹਾਂ,
ਤੇ ਫਿਰ ਚਲ ਗਈ ਸੀਗੀ ਏਦਾਂ ਵਾਪਸ?
ਹਾਂ। ਫਿਰ ਚਲੇ ਗਈ ਸੀ।
ਚੱਲ ਚੱਲ
ਫਿਰ ਅੱਜ ਉਹਦੀ ਮਾਂ ਆਈ ਹੈ, ਮਾਂ ਕਹਿ ਗਈ ਮੈਂ ਕੋਰਟ ਮੈਰਿਜ ਕਰਵਾਉਣੀ ਆਪਣੀ ਕੁੜੀ ਦੀ, ਇਹਨੂੰ 5 ਸਾਲ ਦਾ ਮੁੰਡਾ ਰੱਖਣਾ ਪੈਣਾ।
ਨਹੀਂ ਮਾਤਾ ਜੀ, ਹੁਣ ਇੱਥੇ ਇੱਟਾਂ ਪਥਰਾਵ ਹੋਇਆ, ਕਿਸੇ ਦੇ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਜੀ ਨਹੀਂ, ਅਸੀਂ
ਇੱਟਾਂ ਉੱਟਾਂ ਤਾਂ ਨਹੀਂ ਵੱਜੀਆਂ
ਜਿੱਦਾਂ
ਅੰਦਰ ਹੀ ਬੂਹਾ ਨਹੀਂ ਖੋਲਿਆ।
ਕਿਸੇ?
ਤੁਸੀਂ ਵੀਡੀਓ ਦਿਖਾ ਰਹੇ ਹੋ, ਉਹਦਾ ਕੱਲਾ ਹਸਬੰਡ ਤਾਂ ਲੱਗ ਨਹੀਂ ਰਿਹਾ, ਹੋਰ ਵੀ ਕਿੰਨੇ ਮੁੰਡੇ
ਹੋਰ ਵੀ
ਹੋਰ ਵੀ ਤਿੰਨ ਚਾਰ ਹੈਗੇ ਨੇ, ਤਿੰਨ ਚਾਰ ਜਣੇ ਹੈ, ਹਾਂ
ਲੱਗ ਰਹੇ ਨੇ? ਕਿੰਨੇ ਜਣੇ ਸੀਗੇ ਟੋਟਲ?
ਤਿੰਨ ਚਾਰ ਜਣੇ ਹੈਗੇ ਸੀ।
ਤੇ ਉਹ ਵੀ ਇਸ ਇਲਾਕੇ ਦੇ ਲੋਕ ਆ ਜਾਂ ਬਾਹਰੀ ਲੋਕ ਲੈ ਕੇ ਆਏ ਨੇ ਨਾਲ?
ਹੈਗੇ ਸਨ। ਸਾਡੇ ਨਹੀਂ ਲੱਗਾ।
ਤੇ ਕੀ ਹੁਣ ਮੰਗ ਕੀ ਤੁਸੀਂ ਕਰਦੇ ਹੋ?
ਸਾਡੀ ਮੰਗ ਕਰਦੇ ਅਸੀਂ ਨਾ ਲਿਆਣੀ ਹੈ, ਨਾ ਵਿਆਹਣੀ ਹੈ। ਜੇ ਵਿਆਹਣੀ ਹੈ ਤਾਂ ਵਿਆਹਣੀ ਹੈ ਨਾ, ਉਹਨੇ ਮੁੰਡੇ ਨੇ ਵਿਆਹਣੀ ਹੈ, ਉਹਦੇ ਨਾਲ ਮੁਕਾਬਲਾ ਕਰਨ, ਸਾਡੇ ਨਾਲ ਕੋਈ ਕਰਨ ਦਾ ਮਤਲਬ ਨਹੀਂ ਹੈਗਾ।
ਮੌਕੇ ਤੇ ਪੁਲਿਸ ਨੂੰ ਇਤਲਾਹ ਦੇਤੀ ਸੀ?
ਦਿੱਤੀ ਸੀ ਜੀ, ਮੌਕੇ ਨੂੰ ਪੁਲਿਸ ਨੂੰ ਇਤਲਾਹ ਦਿੱਤੀ ਹੈ, ਪੁੱਛ ਲਵੋ।
ਸੋ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੈ, ਗੱਲਬਾਤ ਕਰਦੇ ਹਾਂ। ਸਰ, ਕੀ ਮਾਮਲਾ ਕੀ ਹੈ ਜੀ ਇਹ?
ਇਹੀ ਮਾਮਲਾ ਜੋ ਤੁਹਾਨੂੰ ਦੱਸਿਆ ਇਹਨਾਂ ਨੇ।
ਨਹੀਂ, ਕੀ ਹੁਣ ਕੀ
ਕਾਰਵਾਈ ਕੀ ਕੀਤੀ ਜਾ ਰਹੀ?
ਮੁੰਡਾ ਆਪਣਾ ਜਿਹੜਾ ਉਹਦੀ ਜਨਾਨੀ ਨਾਲ ਕਿਸੇ ਨਾਲ ਗੱਲਬਾਤ ਆ ਤੇ ਉਹਦਾ ਘਰ ਵਾਲਾ ਸਾਡੇ ਪੱਥਰ ਮਾਰ ਕੇ ਗਿਆ।
ਕੀ ਨਾਮ ਦੱਸਿਆ, ਕੌਣ ਆ ਵਿਅਕਤੀ ਜਾਂ ਕਿੱਥੇ ਦਾ ਰਹਿਣ ਵਾਲਾ?
ਇੱਥੇ ਲਾਗੇ ਕਹਿੰਦੇ ਗਵਾਂਢੀ ਸਾਡੇ ਪਿਛਲੀ ਸਾਈਡ ਪਿਛਲੇ।
ਜੀ। ਤੇ ਜਿੱਦਾਂ ਕੋਈ ਪਥਰਾਵ ਦਾ ਦੱਸ ਰਹੀ ਕਿ ਇੱਟਾਂ ਵਗੈਰਾ ਮਾਰੀਆਂ, ਕੋਈ ਹੈ ਕਿ ਪਤਾ ਲੱਗਾ ਸੀਸੀਟੀਵੀ ਵਗੈਰਾ, ਕੈਮਰਾ ਵਗੈਰਾ ਕੋਈ ਹੈ?
ਨਹੀਂ ਸਰ, ਉਹ ਆਪਣੇ ਦਰਖਾਸਤ ਦੇਣਗੇ ਵੀ ਡਿਊਟੀ ਅਫਸਰ ਦੇਖੋ।
ਤੇ ਉਹ ਲਿਖਤੀ ਦਰਖਾਸਤ ਦਿੱਤੀ ਗਈ ਕੋਈ ਇਹਨਾਂ ਵੱਲੋਂ?
ਨਹੀਂ, ਦਿੱਤੀ ਨਹੀਂ ਗਏ।
ਜਿੱਦਾਂ ਸਰ ਇੱਕ ਵੀਡੀਓ ਵੀ ਇਹ ਦਿਖਾ ਰਹੇ ਆ ਕਿ ਜਿਹੜੀ ਵੀਡੀਓ ਦੇ ਵਿੱਚ ਕਹਿੰਦੇ ਕਿ ਕਾਫੀ ਬੰਦੇ ਆ ਕੇ ਸਾਡੇ ਘਰ ਤੋੜ-ਫੋੜ ਕਰਕੇ ਗਏ ਆ, ਕੋਈ ਹੋਏ ਬੰਦੇ ਦੇਖੇ ਕੌਣ ਆ ਜਾਂ ਕਿੱਥੋਂ ਆਏ ਆ ਵਿਅਕਤੀ? ਕੋਈ ਨਾਮ ਸਾਹਮਣੇ ਆਇਆ ਹੋਵੇ ਕਿਹਨਾਂ ਨੇ ਹਮਲਾ ਕੀਤਾ?
ਆਪਾਂ ਨੇ ਨੀ ਦੱਸਿਆ ਹਲੇ।
ਪਰ ਇਹ ਸਾਰੇ ਮਸਲੇ ਪਿੱਛੇ ਕਾਰਨ ਕੀ ਮਤਲਬ ਸਾਹਮਣੇ ਆਇਆ, ਕੀ ਗੱਲਬਾਤ ਹੈ ਕੀ ਸਾਰੀ?
ਕਾਰਨ ਇਹੀ ਆ ਵੀ ਉਹਦੀ ਬੰਦੇ ਦੀ ਜਨਾਨੀ ਆ, ਉਹ ਵਾਲਾ ਗੁੱਸਾ ਕਰਦਾ ਕਿ ਮੇਰੀ ਜਨਾਨੀ ਲਈ ਫਿਰਦਾ।
ਉਹ ਕਹਿੰਦੇ ਕਿ ਉਹਦਾ ਕੇਸ ਵੀ ਚੱਲਦਾ ਪਿਆ ਉਹਦਾ ਆਪਸ ਵਿੱਚ ਡਿਵੋਰਸ ਦਾ ਵੀ ਕੋਈ।
ਇਹ ਤਾਂ ਫਿਰ ਵੈਰੀਫਾਈ ਹੋਊਗੀ।
ਤੇ ਹੁਣ ਤੁਸੀਂ ਥਾਣੇ ਦਿੱਤੀ ਇਤਲਾਹ?
ਹੁਣ ਥਾਣੇ, ਹਾਂਜੀ।
ਡਿਊਟੀ ਅਫਸਰ ਆ ਰਹੇ?
ਪਰਚਾ ਦੱਸ ਦਿਓ, ਉਹਦੀ ਵੀ ਫੋਟੋ ਖਿੱਚ।
ਜੀ ਠੀਕ।
ਡਿਊਟੀ ਅਫਸਰ ਨੂੰ ਇਤਲਾਹ ਦਿੱਤੀ, ਉਹ ਆਉਂਦਾ ਜਾਂ ਇਹਨਾਂ ਨੂੰ ਕਹਿੰਦੇ ਦਰਖਾਸਤ ਦੇ ਦਿਓ ਜਾ ਕੇ ਉੱਥੇ।
ਸੋ ਬਿਲਕੁਲ ਜੀ, ਤਸਵੀਰਾਂ ਦੇਰ ਰਾਤ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਜਲੰਧਰ ਤੋਂ, ਜਿੱਥੇ ਕਿ ਭਾਰਗੋ ਕੈਂਪ ਦੀਆਂ ਤਸਵੀਰਾਂ ਨੇ, ਜਿੱਥੇ ਘਰ ਦੇ ਬਾਹਰ ਪਥਰਾਵ ਹੋਇਆ। ਦੇਖੋ ਇੱਟਾਂ ਪਥਰਾਵ ਹੋਇਆ, ਉੱਥੇ ਹੀ ਪੁਲਿਸ ਪੀਸੀਆਰ ਜਿਹੜੀ ਟੀਮ ਹੈ ਮੌਕੇ ਤੇ ਪਹੁੰਚੀ ਹੈ। ਉਹਨਾਂ ਦਾ ਕਹਿਣਾ ਥਾਣੇ ਜਿਹੜੀ ਇਤਲਾਹ ਉਹਨਾਂ ਨੇ ਦਿੱਤੀ ਹੈ ਔਰ ਇਹ ਘਰ ਦੇ ਜਿਹੜੇ ਵਿਅਕਤੀ ਨੇ ਇਲਜ਼ਾਮ ਲਗਾ ਰਹੇ ਨੇ, ਅਗਰ ਦੂਜਾ ਪੱਖ ਸਾਡੀ ਖਬਰ ਦੇਖਦਾ ਹੋਵੇ ਤਾਂ ਉਹ ਵੀ ਪੱਖ ਆਪਣਾ ਜਨਤਕ ਸਾਡੇ ਨਾਲ ਕਰ ਸਕਦੇ ਨੇ, ਜਿਨ੍ਹਾਂ ਦੇ ਉੱਤੇ ਜਿਹੜੇ ਇਲਜ਼ਾਮ ਲੱਗ ਰਹੇ ਆ ਕਿ ਜਿਹੜੇ ਝਗੜੇ ਦੇ, ਲੜਾਈ ਝਗੜਾ ਕਰਨ ਦੇ, ਇੱਥੇ ਆ ਕੁੱਟਮਾਰ ਕਰਨ ਦੇ।
ਜਿਹੜਾ ਘਰ ਵਾਲਾ ਉਹਦਾ?
ਜਿਹੜਾ ਉਹਦਾ ਘਰ ਵਾਲਾ ਪੂਰਾ ਨਸ਼ੇੜੀ ਹੈ, ਨਸ਼ੇੜੀਆਂ ਮੁੰਡਿਆਂ ਦੇ ਨਾਲ ਹੁੰਦਾ।
ਨਹੀਂ, ਤੁਹਾਡੇ ਕਦੀ ਬੱਚੇ ਨੂੰ ਤੇ ਨਹੀਂ ਉਹਦਾ ਫੋਨ ਆਇਆ ਕਿ ਮੇਰੀ ਘਰ ਵਾਲੀ ਨਾਲ ਗੱਲਬਾਤ ਨਾ ਕਰ ਜਾਂ ਕਦੀ ਏਦਾਂ ਸਮਝਾਇਆ ਹੋਵੇ?
ਕਹਿੰਦਾ ਇਹ ਧਮਕੀਆਂ ਲਾਉਂਦਾ ਉਹਨੂੰ, ਧਮਕੀਆਂ ਲਾਉਂਦਾ ਉਹਨੂੰ, ਤੈਨੂੰ ਮੈਂ ਵੱਢ ਛੱਡਣਾ, ਤੈਨੂੰ ਮੈਂ ਏਦਾਂ ਕਰਨਾ, ਤੈਨੂੰ ਮੈਂ ਉਹ
ਚਲੋ ਕਿਸੇ ਦੀ ਘਰ ਵਾਲੀ ਹੁਣ ਜੇ ਕੋਈ ਗੱਲਬਾਤ ਕਰਦਾ ਉਦੋਂ ਨੂੰ ਗੁੱਸਾ ਲੱਗੇਗਾ ਹੀ ਹਨਾ।
ਅਸੀਂ ਕਹਿੰਦੇ ਆ ਲੱਗੇ ਬੈਠ ਕੇ ਜਿਹੜੀ ਗੱਲ ਹੈ ਸੱਪ ਸੁੱਪ ਕੱਢ ਲੈਣ। ਬਾਕੀ ਦੂਜੇ ਤੇ ਸੱਪ ਦੂਜੇ ਨੂੰ ਕਿਸੇ ਨੂੰ ਮਾਰ ਛੱਡਣਗੇ ਤੇ ਇੱਥੇ ਤੇ ਦੂਜੇ ਦਾ ਕੀ ਕਸੂਰ ਹੈ?
ਸਰ, ਕੱਲ ਨੂੰ ਸਾਡੀ ਕੋਈ ਮੰਮੀ ਨੂੰ ਕੁਝ ਹੋਈ, ਉਹ ਚਿੱਟਾ ਪੀਂਦਾ।
ਆ ਚਲੋ ਫੈਮਿਲੀ ਦਾ ਕੋਈ ਇਨਵੋਲਵਮੈਂਟ ਨਹੀਂ ਹੈਗੀ।
ਫੈਮਿਲੀ ਨੂੰ ਤਾਂ ਨਹੀਂ ਨਾ ਕੁਝ ਹੋਣਾ
ਹੁਣ ਤੁਸੀਂ ਲਿਖਤੀ ਕੰਪਲੇਂਟ ਦਵੋਗੇ?
ਹਾਂਜੀ, ਦਾਂਗੇ ਜੀ।
ਕਿਹੜਾ ਏਰੀਆ ਪੈਂਦਾ ਹੈ?
ਇਹ ਭਾਰਗੋ ਕੈਂਪ ਜੀ।
ਠੀਕ ਹੈ।
ਸੋ ਬਿਲਕੁਲ ਤਸਵੀਰਾਂ ਤੁਹਾਨੂੰ ਜਲੰਧਰ ਦੇ ਭਾਰਗੋ ਕੈਂਪ ਤੋਂ ਜਿਹੜੀਆਂ ਦੇਰ ਰਾਤ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਵਿਵਾਦ ਜਿਹੜਾ ਦੱਸਿਆ ਜਾ ਰਿਹਾ ਕਿ ਜਿਹੜਾ ਲੜਕੀ, ਇਲਜ਼ਾਮ ਹੈ ਕਿ ਜਿਹੜਾ ਪਰਿਵਾਰ ਆ ਕਹਿੰਦੇ ਕਿ ਕੋਈ ਲੜਕੀ ਜਿਹੜੀ ਮੈਰਿਡ ਆ, ਉਹ ਇਹਨਾਂ ਦੇ ਲੜਕੇ ਨਾਲ ਰਿਲੇਸ਼ਨ ਹੋਣ ਕਰਕੇ ਜਿਹੜਾ ਅੱਜ ਉਹਨਾਂ ਦੇ ਜਿਹੜਾ ਹਸਬੰਡ ਆ ਲੜਕੀ ਦਾ, ਉਹ ਇੱਥੇ ਆ ਕੇ ਵਿਵਾਦ ਕਰਕੇ ਗਿਆ ਤਾਂ ਉਹਨੇ ਜਿਹੜੀ ਤੋੜ-ਫੋੜ ਕੀਤੀ ਹੈ। ਤਾਂ ਆਹ ਦੇਖੋ ਹਾਲਾਤ ਜਿਹੜੇ ਦੱਸ ਰਹੇ ਨੇ ਕਿ ਘਰ ਦੇ ਪਰਿਵਾਰਕ ਮੈਂਬਰ ਜਿਹੜੇ ਇਲਜ਼ਾਮ ਲਗਾ ਰਹੇ ਨੇ। ਸਾਡੇ ਵੱਲੋਂ ਕਿਸੇ ਵੀ ਚੀਜ਼ ਦੀ ਜਿਹੜੀ ਹੈ ਸਾਡਾ ਚੈਨਲ ਜਿਹੜੀ ਪੁਸ਼ਟੀ ਨਹੀਂ ਕਰਦਾ। ਅਗਰ ਦੂਸਰਾ ਪੱਖ ਜੇ ਖਬਰ ਦੇਖ ਰਿਹਾ ਤਾਂ ਉਹ ਵੀ ਆਪਣਾ ਪੱਖ ਜਿਹੜਾ ਸਾਡੇ ਨਾਲ ਸਾਂਝਾ ਕਰ ਸਕਦੇ ਨੇ। ਮੌਕੇ ਤੇ ਪੁਲਿਸ ਅਧਿਕਾਰੀ ਨੇ, ਉਹਨਾਂ ਨੇ ਵੀ ਆਪਣੀ ਜਿਹੜੇ ਵਰਸ਼ਨ ਆ ਦਿੱਤੇ ਆ। ਪੁਲਿਸ ਨੇ ਵੀ ਜਿਹੜਾ ਦੱਸਿਆ ਕਿ ਥਾਣੇ ਦੇ ਵਿੱਚ ਜਿਹੜੀ ਪੁਲਿਸ ਫੋਰਸ ਹੈ ਜਾਂ ਡਿਊਟੀ ਅਫਸਰ ਨੇ, ਉਹਨਾਂ ਨੂੰ ਇਤਲਾਹ ਦੇ ਕੇ ਉਹਨਾਂ ਨੂੰ ਮੌਕੇ ਤੇ ਬੁਲਾ ਰਹੇ ਆ। ਜੋ ਵੀ ਇਹਨਾਂ ਦਾ ਹੋਊਗਾ ਉਹ ਅਗਲੀ ਕਾਰਵਾਈ ਜਲਦ ਅਮਲ ਦੇ ਵਿੱਚ ਲਿਆਂਦੀ ਜਾਏਗੀ, ਪੁਲਿਸ ਪ੍ਰਸ਼ਾਸਨ ਦਾ ਜਿਹੜਾ ਕਹਿਣਾ। ਸੋ ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।